ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ ਚੈਨਲ YouTube Gurpreet Family Vlog ਤੇ ਸਵਾਗਤ ਹੈ। ਤੇ ਤੁਸੀਂ ਸਾਰੇ ਕਿਵੇਂ ਹੈ? ਤੇ ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਤੇ ਹੁਣ ਸ਼ਾਮ ਦੇ ਹੋ ਗਿਆ ਸੀਗਾ ਟਾਈਮ 4:30 ਦਾ ਤੇ ਰਸ਼ਮੀਨ ਸਕੂਲੋਂ ਆ ਕੇ ਟਿਊਸ਼ਨ ਜਾਂਦਾ ਰਿਹਾ। ਤੇ ਸਾਡੇ ਅੱਜ ਮੌਸਮ ਬਹੁਤ ਵਧੀਆ, ਥੋੜ੍ਹਾ ਥੋੜ੍ਹਾ ਮੀਂਹ ਸੀਗਾ। ਤੇ ਮੈਂ ਹੁਣ ਲੱਗੀ ਹਾਂ ਜੀ ਸਬਜ਼ੀ ਬਣਾਉਣ। ਸਬਜ਼ੀ ਆਪਾਂ ਬਣਾਉਣੀ ਆ ਅੱਜ ਕਾਲੇ ਛੋਲਿਆਂ ਦੀ। ਤੇ ਛੋਲੇ ਉਬਾਲ ਲਏ ਸੀਗੇ, ਦੇਖੋ। ਉਧਰ ਮੈਂ ਦੂਸਰਾ ਕੁੱਕਰ ਧਰ ਲਿਆ ਸੀਗਾ, ਦੂਸਰੇ ਕੁੱਕਰ 'ਚ ਲਾਵਾਂਗੇ ਆਪਾਂ ਤੜਕਾ। ਭਾਂਡੇ ਧੋਣ ਵਾਲੇ ਪਈ ਹੈ ਹਜੇ। ਇੱਧਰ ਮੈਂ ਮਸਾਲਾ ਪੀਸ ਕੇ ਸਾਰੇ ਪਾ ਲਿਆ ਸੀ, ਦੋ ਥਾਂ ਮਸਾਲਾ ਪੀਸ ਲਿਆ ਸੀਗਾ, ਤੜਕਾ ਹਜੇ ਲਾਉਣਾ ਹੈਗਾ। ਹੁਣ ਪਾਵਾਂਗੇ ਤੇਲ ਕੁੱਕਰ ਦੇ ਵਿੱਚ। ਲੋ ਜੀ, ਆਪਾਂ ਪਾ ਲਿਆ ਸੀ ਤੇਲ ਤੇ ਤੇਲ ਹੋ ਗਿਆ ਗਰਮ। ਹੁਣ ਇਹਦੇ ਚ ਪਾ ਦਾਂਗੇ ਮਸਾਲਾ। ਜੀਰਾ ਪਾ ਦਿੰਨੇ ਆ ਥੋੜਾ ਜਿਹਾ ਤੇ ਆਹ ਹਿੰਗ ਹੈ ਜਿਹੜੀ ਥੋੜੀ ਜਿਹੀ ਰਹਿ ਗਈ ਸੀ ਆਪਣੀ, ਇਹ ਪਾ ਦਿੰਨੇ ਆ। ਇਹ ਪੂਰੇ ਜਿਹੜਾ ਹੈਗਾ ਜੀਰਾ, ਇਹ ਭੁੱਜ ਗਿਆ ਤੇ ਹੁਣ ਪਾ ਦਿੰਨੇ ਆ ਆਪਾਂ ਜਿਹੜਾ ਪੀਸ ਕੇ ਰੱਖੀ ਹੈ, ਇਹ ਪਾਤੇ ਆਪਾਂ ਮਸਾਲਾ, ਟਮਾਟਰ ਤੇ ਹਰੀ ਮਿਰਚ, ਪਿਆਜ਼, ਲਸਣ। ਇੱਕ ਮੈਂ ਪਾਤਾ ਛੋਟਾ ਜਿਹਾ ਚਿੱਬੜ ਵਿੱਚ ਪੂਰਾ ਪੀਸ ਕੇ। ਮੈਂ ਆਖਿਆ ਵਧੀਆ ਬਣ ਜੂਗੀ ਸਬਜ਼ੀ। ਚਲੋ, ਇਹਨੂੰ ਹੁਣ ਜਦੋਂ ਚੰਗੀ ਤਰ੍ਹਾਂ ਭੁੱਜ ਗਿਆ, ਉਦੋਂ ਪਾ ਦਾਂਗੇ ਲੂਣ ਮਿਰਚ। ਓਨਾ ਚਿਰ ਆਪਾਂ ਲੂਣ ਮਿਰਚ ਜਿਹੜਾ ਇਹ ਸਾਰਾ ਪਾ ਕੇ ਰੱਖ ਲੈਂਦੇ, ਪਲੇਟ 'ਚ ਪਾ ਲੈਂਦੀ ਹਾਂ ਮੈਂ ਮਿਰਚ। ਲੂਣ ਜ਼ਿਆਦਾ ਹੀ ਪਾਉਣਾ ਪੈਣਾ, ਛੋਲਿਆਂ ਦੇ ਵਿੱਚ ਲੂਣ ਹੈ ਜਿਹੜਾ ਉਹ ਘੱਟ ਹੈ। ਤੇ ਹਲਦੀ, ਮਿਰਚ ਥੋੜੀ ਜਿਹੀ ਹੋਰ ਪਾ ਲੈਂਦੇ ਹਾਂ। ਮਸਾਲਾ ਵੀ ਹੋਰ ਪਾ ਲੈਂਦੇ ਹਾਂ। ਲੂਣ ਥੋੜਾ ਜਿਹਾ ਹੋਰ ਪਾ ਦਿੰਦੇ ਹਾਂ। ਆਮਚੂਰ ਪਾਊਡਰ ਹੈਗਾ ਜਿਹੜਾ, ਇਹ ਪਾ ਦਿੰਦੇ ਹਾਂ ਜੀ। ਇਸ ਤਰ੍ਹਾਂ ਸਾਰੇ ਮਸਾਲੇ ਜਿਹੜੇ ਆਪਾਂ ਪਾ ਲਏ।
ਇਹ ਹਜੇ ਘਿਓ ਨਹੀਂ ਨਿਕਲਿਆ ਗਾ। ਹੁਣ ਪਾ ਦਿੰਨੇ ਆ ਆਪਾਂ ਮੇਥੀ। ਹਜੇ ਲੂਣ ਮਿਰਚ ਨਹੀਂ ਪਾਇਆ ਗਾ। ਮੇਥੀ ਆਪਾਂ ਪਾਤੀ। ਥੋੜ੍ਹੀ ਜਿਹੀ ਮੇਥੀ ਹੋਰ ਪਾ ਦਿੰਨੇ ਹੈਗੇ। ਮੇਥੀ ਨਾਲ ਜਿਹੜੇ ਕਾਲੇ ਛੋਲੇ ਹੈਗੇ, ਬਹੁਤ ਵਧੀਆ ਬਣਦੇ ਆ। ਮਸਾਲਾ ਆਪਣਾ ਭੁੱਜ ਗਿਆ। ਹੁਣ ਪਾ ਦਿੰਨੇ ਆਪਾਂ ਲੂਣ ਮਿਰਚ। ਲੂਣ ਮਿਰਚ ਚੰਗੀ ਤਰ੍ਹਾਂ ਮਿਕਸ ਕਰਤਾ। ਪਾਣੀ ਪਾਵਾਂਗੇ ਆਪਾਂ ਰੁਕ ਕੇ 2 ਮਿੰਟ। ਸਬਜ਼ੀ ਬਹੁਤ ਵਧੀਆ ਬਣਦੀ ਹੈ ਤੇ ਮੈਨੂੰ ਸ਼ੌਂਕ ਵੀ ਹੈ ਸਬਜ਼ੀਆਂ ਬਣਾਉਣ ਦਾ, ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ। ਇਹਨੂੰ ਆਪਾਂ ਢੱਕ ਦਿੰਨੇ ਆ 2 ਮਿੰਟ ਲਈ। 2 ਮਿੰਟ ਕਿਹੜਾ, ਥੋੜ੍ਹੇ ਟਾਈਮ ਲਈ, ਬਸ ਥੋੜ੍ਹੇ ਟਾਈਮ 'ਚ ਹੀ ਬਸ ਪਾਣੀ ਪਾ ਦਾਂਗੇ। ਆ ਜਿਹੜਾ ਧੋਤਾ ਪਿਆ ਆਹੀ ਪਾਣੀ, ਇੰਨਾ ਹੀ ਪਾਵਾਂਗੇ, ਪਾਣੀ ਜ਼ਿਆਦਾ ਨਹੀਂ ਪਾਵਾਂਗੇ ਆਪਾਂ। ਚੰਗੀ ਤਰ੍ਹਾਂ ਜਿਹੜਾ ਲੂਣ ਮਿਰਚ ਹੈ, ਇਹ ਵਿੱਚ ਰਲ ਗਿਆ। ਕੈਮਰਾ ਕਿਵੇਂ ਧੁੰਦਲਾ ਜਿਹਾ ਹੋਇਆ ਪਿਆ। ਹੁਣ ਸਹੀ ਹੈ। ਮਸਾਲਾ ਬਹੁਤ ਸੋਹਣਾ ਬਣਿਆ। ਇੱਧਰ ਜਿਹੜਾ ਆਪਣਾ ਇਹ ਹੈ, ਇਹਨੂੰ ਆਪਾਂ ਪੁਣ ਕੇ ਪਾਵਾਂਗੇ ਵਿੱਚ ਛੋਲੇ ਹੈਗੇ, ਕਾਲੇ ਛੋਲੇ। ਇਹਨੂੰ ਆਪਾਂ ਪੁਣ ਲਾਂਗੇ ਪਾਣੀ ਨੂੰ ਤੇ ਛੋਲਿਆਂ ਨੂੰ ਪਾ ਦਾਂਗੇ। ਮਸਾਲਾ ਬਹੁਤ ਵਧੀਆ ਬਣਿਆ ਹੈਗਾ। ਹੋਰ ਥੋੜ੍ਹਾ ਜਿਹਾ ਬਣ ਜਾਣ ਦਿਓ, ਫਿਰ ਆਪਾਂ ਆਹ ਪਾਣੀ ਪੁਣ ਕੇ ਪਾਵਾਂਗੇ। ਉਬਾਲਾ ਆਉਣ ਤੋਂ ਬਾਅਦ ਫਿਰ ਛੋਲੇ ਪਾਵਾਂਗੇ। ਲਓ ਜੀ, ਪਾਣੀ ਆਪਾਂ ਪੁਣ ਕੇ ਪਾਤਾ ਸੀ ਤੇ ਉਬਾਲਾ ਆ ਗਿਆ ਸੀ ਤੇ ਆਪਾਂ ਛੋਲੇ ਵੀ ਵਿੱਚ ਪਾਤੇ। ਅੱਜ ਦਾ ਮੇਰਾ ਬਲੌਗ ਤੁਹਾਨੂੰ ਕਿਵੇਂ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਆ ਜਿਹੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਤੇ ਮਿਲਦੇ ਆ ਇੱਕ ਕੱਲ੍ਹ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ।